ਮਿੱਤਰੋ, ਮੋਗੇ ਮੰਡੀ ਤੇ ਖੜੇ ਆ, ਤੁਹਾਡੇ ਵਾਸਤੇ ਨਾ 11.6 ਦੀ ਟਰਾਲੀ ਲੈ ਕੇ ਆਏ ਆ। ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਹਾਂ ਬਾਈ, ਕੀ ਹਾਲ ਆ?
ਵਧੀਆ ਵੀਰੇ।
ਠੀਕ ਠਾਕ। ਕਿੱਥੋਂ ਦੀ ਬਣੀ ਆ ਬਾਈ ਇਹ?
ਇਹ ਬਾਈ ਤਲਵੰਡੀ ਦੀ।
ਤਲਵੰਡੀ ਸਾਬੋ ਦੀ ਕਿ ਆ ਤਲਵੰਡੀ ਆਪਣੀ?
ਦਮਦਮਾ ਸਾਹਿਬ।
ਠੀਕ ਆ, ਤਲਵੰਡੀ ਸਾਬੋ ਦੀ ਬਣੀ ਆ। ਤੇ ਬਾਈ ਟਾਟਾ ਸੇਲ ਦਾ ਮਾਲ ਆ?
ਟਾਟਾ ਦਾ ਆਵੇ, ਮੋਹਰਾਂ ਲੱਗੀਆਂ ਉੱਤੇ, ਕੈਮਰਾ ਮਾਰਦੇ ਅੰਦਰਲੇ ਪਾਸੇ।
ਠੀਕ ਆ ਬਾਈ।
ਆਵੇ ਲੱਗੀਆਂ ਹੇਠ ਇੱਧਰ।
ਠੀਕ ਆ, ਤੇ ਐਂ ਦੇਵਾਂਗੇ ਬੈੱਡ ਬੁੱਡ ਨਾਲ ਆ ਹਨਾ?
ਸਾਰਾ ਐਂ ਵਿੱਚ ਜਾਲਿਆ ਜੂਲੀ ਸਾਰੀ ਨਾਲ, ਸਿੰਗਲ ਪੀਸ ਫਰਸ਼ ਆ ਬਿਨਾਂ ਜੋੜ ਤੋਂ।
ਟਾਇਰ ਬਾਈ?
ਟਾਇਰ ਪੋਲੋ ਦੇ ਆ ਪੂਰੇ ਸਾਫ਼ ਬਿਨਾਂ ਕੱਟ ਤੋਂ।
ਠੀਕ ਆ।
4 ਇੰਚੀ ਹਿੱਸਾ।
ਠੀਕ ਆ ਬਾਈ।
ਕੜੇ ਵਾਲੇ ਰੈਮਾ, ਈਗਲ ਦਾ ਜੈਕ ਆ 25 ਟਨ ਵਾਲਾ, ਉਹ ਮੋਹਰਾਂ ਲੱਗੀਆਂ ਉੱਤੇ ਪੱਕੀਆਂ, ਕੈਮਰਾ ਮਾਰਦੇ।
ਠੀਕ ਆ ਜੀ।
ਹਾਂ।
ਤੇ ਕੀ ਡਿਮਾਂਡ ਆ ਬਾਈ ਜੀ?
ਡਿਮਾਂਡ 1.45।
ਜਿਹੜਾ ਕਰਕੇ ਆਂਦਾ ਵੀਡੀਓ ਸ਼ੇਅਰ।
ਇਹ ਬਾਈ ਜੀ ਆਪਾਂ ਮੌਕੇ ਤੇ 1,35,000 ਦੀ ਦੇਣੀ ਹੋਈ ਆ।
ਹਾਂ ਨਾ ਜੀ?
ਹਾਂ ਨਾ ਜੀ।
ਕਿਹੜੇ ਪਿੰਡ ਵਿਕਾਊ ਆ?
ਮੰਗੇ ਵਾਲਾ ਪਿੰਡ ਆ, ਮੋਗਾ ਜ਼ਿਲ੍ਹਾ।
ਜ਼ਿਲ੍ਹਾ ਮੋਗਾ। ਨੰਬਰ ਬੋਲ ਦੀ ਬਾਈ।
ਨੰਬਰ 9781218734।
ਹੁਣ ਬਾਈ ਜ਼ਿੰਮੇਵਾਰੀ ਆ ਤੁਹਾਡੀ, ਜਿਹੜਾ ਵੀਡੀਓ ਸ਼ੇਅਰ ਕਰਕੇ
ਪੂਰਾ ਮਾਨ ਬਣਾ ਕੇ ਬੰਦਾ ਆ ਕੇ ਦੱਸ ਦੇ ਵੀਡੀਓ ਦੇਖ ਕੇ ਆਏ ਆ।
ਠੀਕ ਆ ਬਾਈ।
ਪੂਰਾ ਮਾਨ ਕਰਾਂ।
ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।